ਅੱਜ ਜੀ ਅਸੀਂ ਆਪਣੇ ਹਲਕੇ ਦੇ ਸਾਰੇ ਔਦੇਦਾਰ ਸਹਿਬਾਨ ਬਲੋਕ ਕਾਂਗਰਸ ਦਿਹਾਤੀ ਦੀ ਟੀਮ ਔਰ ਹਰ ਪਿੰਡ ਚੋਂ ਮੋਤਵਾਰ ਸੱਜਣ ਕਾਂਗਰਸ ਪਾਰਟੀ ਦੇ ਟਕਸਾਲੀ ਆਗੂ ਸਹਿਬਾਨ ਬੁਲਾਏ ਹੈ ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਬਲੋਕ ਸਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਆਗਾਜ਼ ਹੋ ਚੁੱਕੇ ਹੈ ਬਿਗਲ ਬਚ ਚੁੱਕੇ ਹੈ 14 ਦਸੰਬਰ ਨੂੰ ਵੋਟਾਂ ਹੋਣੀਆਂ ਇੱਕ ਤੋਂ ਲੈ ਕੇ 4 ਤਰੀਕ ਤੱਕ ਕਾਗਜ਼ ਭਰੇ ਜਾਣੇ ਆ ਉਹਦੇ ਸਬੰਧ ਵਿੱਚ ਅਸੀਂ ਆਪਣੇ ਹਲਕੇ ਦੇ ਤਮਾਮ ਕਾਂਗਰਸ ਦੇ ਸਾਥੀ ਸਹਿਬਾਨ ਬੁਲਾਏ ਹੈ ਔਰ ਜ਼ੋਨਾ ਦੇ ਵਾਈਸ ਅਸੀਂ ਬੁਲਾਏ ਕਿਉਂਕਿ ਸਾਡੇ ਹਲਕੇ ਦੇ ਵਿੱਚ 26 ਬਲਾਕ ਸੰਮਤੀਆਂ ਪੈਂਦੀਆਂ ਨੇ ਔਰ ਤਿੰਨ ਸਾਡੇ ਜ਼ਿਲ੍ਹਾ ਪ੍ਰੀਸ਼ਦ ਪੈਂਦੀਆਂ ਉਹਦੇ ਸਬੰਧ ਵਿੱਚ ਅੱਜ ਅਸੀਂ ਮੀਟਿੰਗ ਰੱਖੀ ਹੈ ਸਾਡੇ ਦੋਵੇਂ ਬਲਾਕ ਪ੍ਰਧਾਨ ਸਾਡੇ ਦਿਹਾਤੀ ਦੇ ਲਖਪੀਰ ਜੀ ਸਾਡੇ ਸ਼ਹਿਰ ਦੇ ਬਲਾਕ ਪ੍ਰਧਾਨ ਸतीश ਜੀ ਇਹਨਾਂ ਦੋਨਾਂ ਦੀ ਅਗਵਾਈ ਦੇ ਹੇਠ ਅੱਜ ਅਸੀਂ ਮੀਟਿੰਗ ਰੱਖੀ ਹੈ ਤਾਂ ਕਿ ਅਸੀਂ ਉਹ ਵਿਅਕਤੀਆਂ ਦੀ ਚੋਣ ਕਰ ਸਕੀਏ ਜਿਹੜੇ ਵਿਅਕਤੀ ਹੱਕਦਾਰ ਨੇ ਬਲਾਕ ਸੰਮਤੀ ਲਈ ਉਹ ਵਿਅਕਤੀਆਂ ਦੀ ਚੋਣ ਕਰ ਸਕਦੀਏ ਜਿਹੜੇ ਹੱਕਦਾਰ ਨੇ ਜ਼ਿਲ੍ਹਾ ਪ੍ਰੀਸ਼ਦ ਲਈ ਨੌਜਵਾਨ ਹੋਣ ਤਜਰਬੇਕਾਰ ਹੋਣ ਔਰ ਅਸਲੀ ਕਾਂਗਰਸ ਦੇ ਖੂਨ ਜਿਨ੍ਹਾਂ ਦੇ ਵਿੱਚ ਵਗਦਾ ਹੋਵੇ ਇਹਨਾਂ ਦੇ ਨੌਜਵਾਨ ਵਿਅਕਤੀਆਂ ਨੂੰ ਜਾਂ ਇਦਾਂ ਦੇ ਤਜਰਬੇਕਾਰ ਵਿਅਕਤੀਆਂ ਨੂੰ ਅਸੀਂ ਉਮੀਦਵਾਰ ਉਤਾਰਾਂਗੇ ਇਹਦਾ ਬਕਾਇਦਾ ਇੱਕ ਪੈਨਲ ਬਣੇਗਾ ਉਹ ਕਾਂਗਰਸ ਪਾਰਟੀ ਦੇ ਕੋਬਜ਼ਰਵਰ ਸਾਡੇ ਉਰੇ ਲਾਇਗੇ ਨੇ ਅਸ਼ਵਨੀ ਜੀ ਸਾਡੇ ਉਹ ਜ਼ਿਲ੍ਹੇ ਦੇ ਪ੍ਰਧਾਨ ਗਾਗਾ ਸਾਹਿਬ ਸਾਡੇ ਮਾਨਯੋਗ ਲੀਡਰ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਸੰਧੂ ਸਾਹਿਬ ਸਾਡੇ ਕੈਪਟਨ ਸੰਦੀਪ ਸਿੰਘ ਸੰਧੂ ਜੀ ਜੋ ਸੰਗਠਨ ਇਨਚਾਰਜ ਨੇ ਉਹ ਪੰਜ ਸੱਤ ਲੋਕਾਂ ਦੀ ਅਗਵਾਈ ਦੇ ਇਹ ਟੀਮ ਬਣੇਗੀ ਪੈਨਲ ਜਦੋਂ ਜਾਵੇਗਾ ਉੱਥੋਂ ਸਿਲੈਕਸ਼ਨ ਹੋ ਕੇ ਆਵੇਗੀ ਕਿਹੜਾ ਉਮੀਦਵਾਰ ਕਿੱਥੇ ਚੋਣ ਲੜੇਗਾ ਉਹਦੇ ਸਬੰਧ ਵਿੱਚ ਅਸੀਂ ਇਹ ਮੀਟਿੰਗ ਰੱਖੀ ਹੈ ਜੀ ਇਸ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਕਿੰਨੀ ਤਿਆਰੀ ਹੈ ਆ ਕਾਂਗਰਸ ਦੀ ਪੂਰੀ ਤਿਆਰੀ ਹੈ ਔਰ ਸਾਨੂੰ ਪੂਰਨ ਉਮੀਦ ਹੈ ਕਿ 26 ਬਲਾਕ ਸਭਮਤੀਆਂ ਤੇ ਔਰ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਸੀਟਾਂ ਨੇ ਕਾਂਗਰਸ ਪਾਰਟੀ ਪੂਰਾ ਤਕੜਾ ਪ੍ਰਦਰਸ਼ਨ ਕਰੇਗੀ ਔਰ ਧੂਰੀ ਦੇ ਵਿੱਚ ਇਹ ਚੋਣਾਂ ਦਾ ਨਤੀਜਾ 2027 ਦਾ ਨਤੀਜਾ ਤੈਅ ਕਰੇਗਾ ਜੀ